ਹੰਗਸਿੰਘਾ ਦੇ ਬਾਣੀ ਦੇ ਵਿੱਚ ਆਈ ਮੁੰਡਿਆ ਨੇ ਅੱਧੀ ਰਾਤ ਨੂੰ ਹਾਈਵੇ ਦੇ ਉੱਤੇ ਗੇਮ ਪਾ ਦਿੱਤੀ। ਤਕਾੰਡ ਕੀਤਾ ਗਿਆ ਹੈ ਨਿਹੰਗ ਸਿੰਘਾ ਦੇ ਬਾਣੀ ਦੇ ਵਿੱਚ ਆਏ ਸੀ ਮੁੰਡੇ ਔਰ ਉਹਨਾਂ ਦੇ ਵੱਲੋਂ ਹਾਈਵੇ ਦੇ ਉੱਤੇ ਹਥਿਆਰਾਂ ਦੀ ਨੋਕ ਦੇ ਉੱਤੇ ਆਈ ਤਿੰਨ ਕਾਰ ਮੁੰਡਿਆ ਤੋਂ ਖੋਲ ਹੀ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ ਹਾਈਵੇ ਤੇ ਘਟਨਾ ਵਾਪਰੀ ਹੈ। ਬਠਿੰਡਾ ਦੇ ਇੱਕ ਅਸਬਾ ਭਗਤਾ ਪਾਈਕਾ ਦੇ ਵਿਖੇ ਇਹ ਘਟਨਾ ਵਾਪਰੀ ਹੈ ਜਿੱਥੇ ਨੀਹੰਗ ਸਿੰਘ ਬਾਣੀ ਦੇ ਵਿੱਚ ਤਿੰਨ ਨੌਜਵਾਨ ਵਾਈਕ ਤੇ ਸਵਾਰ ਹੋ ਕੇ ਆਉਂਦੇ ਨੇ ਔਰ ਉਹਨਾਂ ਦੇ ਵੱਲੋਂ ਹਥਿਆਰਾਂ ਦੀ ਨੋਕ ਦੇ ਉੱਤੇ ਇੱਕ ਨੌਜਵਾਨ ਦੇ ਵੱਲੋਂ i10 ਕਾਰ ਖੋਲੀ ਜਾਂਦੀ ਹੈ ਤਾਂ ਦੇਰ ਸ਼ਾਮ ਇਹ ਘਟਨਾ ਵਾਪਰੀ ਹੈ ਹਥਿਆਰਾਂ ਦੀ ਨੋਕ ਦੇ ਉੱਤੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਔਰ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਪੂਰੀ ਵਾਰਦਾਤ ਕੈਦ ਹੋ ਗਈ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਸ-ਪਾਸ ਆਵਾਜਾਈ ਵੀ ਹੈ ਵਾਹਨ ਵੀ ਚੱਲ ਰਹੇ ਨੇ ਔਰ ਦੂਸਰੇ ਪਾਸੇ ਉਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬਾਈਕ ਦੇ ਉੱਤੇ ਸਵਾਰ ਹੋ ਕੇ ਇਹ ਮੁੰਡੇ ਆਉਂਦੇ ਨੇ ਔਰ ਇਹਨਾਂ ਦੇ ਵੱਲੋਂ ਕਾਰ ਨੂੰ ਆਪਣਾ ਨਿਸ਼ਾਨਾ ਬਣਾਇਆ ਜਾਂਦਾ ਹੈ ਥੋੜੀ ਜਿਹੀ ਅੱਗੇ ਜਾਂਦੇ ਨੇ ਔਰ ਉੱਥੇ ਜੋ i10 ਕਾਰ ਦੇ ਵਿੱਚ ਇੱਕ ਨੌਜਵਾਨ ਸੀ ਤਾਂ ਉਸ ਨੂੰ ਘੇਰ ਲੈਂਦੇ ਨੇ ਔਰ ਉਸ ਦੇ ਕੋਲੋਂ ਹਥਿਆਰਾਂ ਦੀ ਨੋਕ ਦੇ ਉੱਤੇ ਕਾਰ ਖੋਹ ਲੈਂਦੇ ਨੇ ਤੇ ਕਾਰ ਦੇ ਵਿੱਚ ਬੈਠ ਕੇ ਫਰਾਰ ਹੋ ਜਾਂਦੇ ਤਾਂ ਤਸਵੀਰਾਂ ਬਠਿੰਡਾ ਦੇ ਭਗਤਾ ਭਾਈ ਦੀਆਂ ਨੇ ਔਰ ਲॉ ਐਂਡ ਆਰਡਰ ਤੇ ਸਵਾਲ ਖੜੇ ਕਰ ਦਿੱਗੇ ਨੇ ਤਸਵੀਰਾਂ ਕਿਸ ਤਰੀਕੇ ਦੇ ਨਾਲ ਪੰਜਾਬ ਦਾ ਲਾਅ ਐਂਡ ਆਰਡਰ ਬੁਰੇ ਤਰੀਕੇ ਦੇ ਨਾਲ ਵਿਗੜ ਚੁਕਾਇਆ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅਜ ਦੇ ਨੇ ਇਸ ਤਰੀਕੇ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਜਦੋਂ ਹਾਈਵੇ ਦੇ ਉੱਤੇ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਹਾਈਵੇ ਜਦੋਂ ਕਿ ਆਵਾਜਾਈ ਹੁੰਦੀ ਹੈ ਜਿੱਥੇ ਔਰ ਜਿੱਥੇ ਲੋਕੀ ਆਉਂਦੇ ਜਾਂਦੇ ਨੇ ਉੱਥੇ ਵੀ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਇਹ ਮੁੰਡੇ ਗੁਰੇਜ਼ ਨਹੀਂ ਕਰਦੇ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਉਂਕਿ ਠੰਡਾ ਦੇ ਦਿਨ ਚੱਲ ਰਹੇ ਨੇ ਧੁੰਦਾਂ ਪੈ ਰਹੀਆਂ ਨੇ ਜਿਸ ਕਰਕੇ ਲੋਕਾਂ ਨੂੰ ਇਹ ਵੀ ਰਹਿੰਦਾ ਹੈ ਕਿ ਸ਼ਾਇਦ ਜਦੋਂ ਇਸ ਤਰੀਕੇ ਦੇ ਕਿਸੇ ਰੋਡ ਤੋਂ ਨਿਕਲਦੇ ਨੇ ਤਾਂ ਇੱਕ ਪਾਸੇ ਇਹ ਵੀ ਰਹਿੰਦਾ ਹੈ ਕਿ ਸ਼ਾਇਦ ਇੱਥੇ ਉਹਨਾਂ ਨੂੰ ਜ਼ਿਆਦਾ ਦੇਖਿਆ ਨਹੀਂ ਜਾਵੇਗਾ ਜ਼ਿਆਦਾ ਉਹਨਾਂ ਤੇ ਨਜ਼ਰ ਨਹੀਂ ਰਵੇਗੀ ਲੋਕਾਂ ਦੀ ਇਸ ਕਰਕੇ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਲਈ ਇਸ ਤਰੀਕੇ ਦੇ ਰਾਹਾਂ ਨੂੰ ਚੁਣਿਆ ਜਾਂਦਾ ਹੈ ਕਿਉਂਕਿ ਇਨਾਂ ਤੇ ਪੁਲਿਸ ਵੀ ਆਸ-ਪਾਸ ਨਹੀਂ ਹੁੰਦੀ ਜਿਸ ਕਰਕੇ ਵਾਰਦਾਤ ਨੂੰ ਅੰਜਾਮ ਦੇਣਾ ਬੇहद ਸੌਖਾ ਹੋ ਜਾਂਦਾ ਔਰ ਖਾਸ ਤੌਰ ਤੇ ਪੁਲਿਸ ਪ੍ਰਸ਼ਾਸਨ ਜਿਸ ਸੁਸਤ ਚਾਲ ਦੇ ਨਾਲ ਕੰਮ ਕਰਦਾ ਹੈ ਤਾਂ ਉਸ ਤੋਂ ਬਾਅਦ ਜੋ ਇਸ ਤਰ੍ਹਾਂ ਦੇ ਬਦਮਾਸ਼ ਨੇ ਉਹਨਾਂ ਦੇ ਹੌਸਲੇ ਪੂਰੇ ਤਰੀਕੇ ਦੇ ਨਾਲ ਉਲੰਧ ਹੋ ਚੁੱਕੇ ਨੇ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬਠਿੰਡਾ ਦੇ ਭਗਤਾ ਭਾਈ ਕੀ ਦੀਆਂ ਤਸਵੀਰਾਂ ਜਿੱਥੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਨਿਹੰਗ ਸਿੰਘ ਬਾਣੇ ਦੇ ਵਿੱਚ ਮੁੰਡੇ ਆਏ ਸੀ ਜਿਨ੍ਹਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਔਰ ਬਾਈਕ ਦੇ ਉੱਤੇ ਸਵਾਰ ਹੋ ਕੇ ਆਉਂਦੇ ਨੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੇ ਸਰੀਰ ਦੇ ਉੱਤੇ ਕੰਬਲ ਲਏ ਹੋਏ ਨੇ ਲੋਈ ਦੇ ਨਾਲ ਟਕਿਆ ਹੋਇਆ ਔਰ ਦਸਤਾਰਾਂ ਨਜ਼ਰ ਆ ਰਹੀਆਂ ਨੇ ਨਿਹੰਗ ਸਿੰਘ ਬਾਣੇ ਦੇ ਵਿੱਚ ਨੇ ਔਰ ਇਹਨਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹਾਈਵੇ ਦੇ ਉੱਤੇ ਇੱਕ ਕਾਰ ਨੂੰ ਘੇਰਦੇ ਨੇ ਔਰ ਉੱਥੇ ਹਥਿਆਰਾਂ ਦੀ ਨੋਕ ਦੇ ਉੱਤੇ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ ਫਿਲਹਾਲ ਇਸ ਲੁੱਟ ਦੇ ਵਿੱਚ ਜੋ ਵਰਤਿਆ ਗਿਆ ਮੋਟਰਸਾਈਕਲ ਹੈ ਉਹ ਬਰਨਾਲਾ ਰੋਡ ਤੋਂ ਬਰਾਮਦ ਕਰ ਲਿਆ ਗਿਆ ਹੈ ਘਟਨਾ ਵਾਪਰਨ ਦੇ ਮੌਕੇ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ ਔਰ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਕਿਹਨਾ ਮੁੰਡਿਆਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਕਿਉਂਕਿ ਬਾਈਕ ਪੁਲਿਸ ਦੇ ਵੱਲੋਂ ਬਰਾਮਦ ਕਰ ਲਈ ਗਈ ਹੈ ਔਰ ਹੁਣ ਬਾਈਕ ਦੇ ਥਰੂ ਇਹਨਾ ਮੁੰਡਿਆਂ ਤੱਕ ਪਹੁੰਚਣਾ ਹੋਰ ਵੀ ਆਸਾਨ ਹੋ ਜਾਵੇਗਾ ਪਰ ਇਹ ਵੀ ਹੋ ਸਕਦਾ ਹੈ ਕਿ ਸ਼ਾਇਦ ਬਾਈਕ ਵੀ ਚੋਰੀ ਦੀ ਹੋਵੇ ਕਿਉਂਕਿ ਜਦੋਂ ਵੀ ਇਸ ਤਰੀਕੇ ਦੇ ਬਦਮਾਸ਼ਾਂ ਦੇ ਵੱਲੋਂ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਤਾਂ ਜੋ ਵਹੀਕਲ ਜੋ ਵਾਹਨ ਇਹਨਾਂ ਦੇ ਵੱਲੋਂ ਇਸਤੇਮਾਲ ਕੀਤੇ ਜਾਂਦੇ ਹੈ ਉਹ ਵਾਹਨ ਇਹਨਾਂ ਦੇ ਆਪਣੇ ਨਹੀਂ ਹੁੰਦੇ ਉਹ ਚੋਰੀ ਦੇ ਵਾਹਨ ਹੁੰਦੇ ਨੇ ਤਾਂ ਫਿਲਹਾਲ ਪੁਲਿਸ ਦੇ ਹੱਥ ਇੱਕ ਸੁਰਾਗ ਜਰੂਰ ਲੱਗਾ ਏ ਪਰ ਦੇਖਣਾ ਹੋਵੇਗਾ ਕਿ ਪੁਲਿਸ ਦੇ ਹੱਥ ਇਹਨਾਂ ਬਦਮਾਸ਼ਾਂ ਤੱਕ ਕਦੋਂ ਪਹੁੰਚਦੇ ਨੇ ਗੱਡੀ ਕੋ ਕੇ ਭੱਜੇ ਛੜ ਤੋਂ ਕਿ ਕਿਹੜੀ ਗੱਡੀ ਸੀਗੀ ਆਈ 10 ਹੀ ਕਿੰਨੇ ਕਬਜ ਦਾ ਟਾਈਮ ਸੀ ਟਾਈਮ 2:07 ਵਜੇ 25 ਮਿੰਟ ਦਾ ਹੋ ਗਿਆ ਜੀ 28 ਮਿੰਟ ਦੋ ਦੋ ਮਿੰਟ ਹੀ ਲੱਗੇ ਆਰੇ ਦੇਸੀ ਬੰਦੇ ਹੋ ਮੋਟਰਸਾਈਕਲ ਦੇ ਸੀਗੀ ਕਿੰਨੇ ਜਾਣੇ ਸੀ ਦੋ ਨਿਆਣੇ ਸੀਗੀ ਇੰਗੇ ਸਿੰਘ ਬਾਣੇ ਚ ਸੀਗੀ ਕੋਈ ਨੰਬਰ ਨੰਬਰ ਵਗੈਰਾ ਨੋਟ ਕੀਤਾ ਮੁਰ ਸਾਹਿਬ ਨਹੀਂ ਮੋਟਰਸਾਈਕਲ ਦਾ ਕੋਈ ਨੰਬਰ ਨਹੀਂ ਣੜਾ ਉਹ ਨਾਲ ਦੇ ਭੱਜੀ ਗਾ ਮੋਟਰਸਾਈਕਲ ਵਾਲ ਦੋ ਸਾਨੂੰ ਪੈਕੇਟ ਉੱਟ ਗਏ